ਮੈਂ ਅਕਸਰ ਅਰਜ਼ ਕਰਦਾ ਹੁੰਦਾ, ਪਾਗਲਾਂ ਦਾ ਸੰਸਾਰ ਨਾਲ ਸੰਬੰਧ ਨਹੀਂ ਜੁੜਦਾ, ਭਗਤਾਂ ਦਾ ਵੀ ਸੰਸਾਰ ਨਾਲ ਸੰਬੰਧ ਨਹੀਂ ਜੁੜਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਕਿ ਜਦ ਜੋੜ ਨਹੀਂ ਜੁੜਦਾ ਤਾਂ ਪਾਗਲ ਕੌਣ ਹੈ, ਭਗਤ ਕੌਣ ਹੈ, ਫੈਸਲਾ ਕੌਣ ਕਰੇਗਾ? ਇਸ ਵਾਸਤੇ ਕਈ ਦਫਾ ਐਸਾ ਹੁੰਦਾ ਹੈ, ਮਹਾ ਪਾਗਲ ਭਗਤ ਜਾਣ ਕੇ ਪੂਜੇ ਜਾਂਦੇ ਨੇ, ਕਈ ਦਫਾ ਭਗਤ ਪਾਗਲ ਜਾਣ ਕੇ ਠੁਕਰਾਏ ਜਾਂਦੇ ਨੇ। ਜਿੱਥੇ ਤੱਕ ਮੈਂ ਦੇਖਿਆ, ਜੋ ਮੈਂਟਲੀ ਨੇ, ਹਸਪੀਟਲ ਦੇ ਵਿੱਚ ਇਹਨਾਂ ਦਾ ਇਲਾਜ ਹੋਣਾ ਚਾਹੀਦਾ ਹੈ, ਬਹੁਤ ਸਾਰੇ ਸੰਤ ਜਾਣ ਕੇ ਪੂਜੇ ਜਾ ਰਹੇ, ਪੂਜੇ ਜਾ ਰਹੇ। ਔਰ ਕਰੀਬਨ ਕਰੀਬਨ 90% ਸੰਤ ਭਗਤ ਪਾਗਲ ਜਾਣ ਕੇ ਠੁਕਰਾਏ ਗਏ, 90% ਮੈਂ। ਭਾਈ ਸਾਹਿਬ ਭਾਈ ਨੰਦ ਲਾਲ ਤੇ ਮੰਗ ਕਰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਧਰੇ ਕਹਿ ਦਿੱਤਾ, ਨੰਦ ਲਾਲ ਤੇਰੇ ਤੇ ਬਹੁਤ ਖੁਸ਼, ਤੇਰੇ ਤੇ ਬਹੁਤ ਪ੍ਰਸੰਨ ਹਾਂ, ਮੰਗ ਲੈ ਕੁਛ। ਭਾਈ ਸਾਹਿਬ ਕਹਿੰਦੇ ਨੇ, ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਸਿਰ ਦੇ ਚ ਉਹ ਇਸ਼ਕ ਦੇ, ਉਹ ਪਿਆਰ ਦੇ ਕਿ ਬੱਚਾ ਬੱਚਾ ਕਹਿ ਦੇ ਨੰਦ ਲਾਲ ਸੌਦਾਈ ਹੋ ਗਿਆ, ਪਾਗਲ ਹੋ ਗਿਆ। ਐ ਮੇਰੇ ਗੁਰਦੇਵ, ਅਜੇ ਤੇ ਲੋਕੀ ਮੈਨੂੰ ਸ਼ਾਇਰ ਕਹਿੰਦੇ ਨੇ, ਕਵੀ ਕਹਿੰਦੇ ਨੇ, ਗਿਆਨੀ ਕਹਿੰਦੇ ਨੇ, ਮੈਨੂੰ ਪਾਗਲ ਕਹਿਣਾ ਕਿਸੇ ਨੇ ਨਹੀਂ ਸ਼ੁਰੂ ਕੀਤਾ। ਇਹਦਾ ਮਤਲਬ ਹੈ ਅਜੇ ਮੈਂ ਸਮਾਜ ਦਾ ਹਿੱਸਾ ਹੀ ਹਾਂ, ਅਜੇ ਮੈਂ ਸੰਸਾਰ ਦਾ ਹਿੱਸਾ, ਅਜੇ ਮੇਰੀ ਉਹ ਹਾਲਤ ਨਹੀਂ ਬਣੀ। ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਉਹ ਇਸ਼ਕ ਦੇ, ਉਹ ਪਿਆਰ ਦੀ ਉਮੰਗ ਦੇ, ਉਹ ਵਲਵਲਾ ਦੇ, ਜਗਤ ਕਹਿ ਦੇ ਨੰਦ ਲਾਲ ਸੁਦਾਈ ਹੋ ਗਏ, ਪਾਗਲ ਹੋ ਗਏ। ਹਸਨ ਕਹਿੰਦਾ ਕਈ ਦਿਨਾਂ ਤੋਂ ਸ਼ੱਕ ਤੇ ਸੀ ਮੈਨੂੰ, ਤੂੰ ਪਾਗਲ ਹੈ। ਕਿਉਂ? ਕਈ ਦਫਾ ਕੁਰਾਨ ਦੀ ਇੱਕ ਪੰਕਤੀ ਤੇ ਘੰਟਾ ਘੰਟਾ ਰੁਕੀ ਰਹਿੰਦੀ ਸੀ, ਉਸੇ ਨੂੰ ਗਾ ਗਾ ਕੇ ਪੜ੍ਹੀ, ਅੱਗੇ ਵਧਦੀ ਹੀ ਨਹੀਂ ਸੀ, ਉੱਥੇ ਹੀ ਰੁਕੀ ਰਹਿੰਦੀ ਸੀ। ਇਹਨਾਂ ਅੱਖਾਂ ਨੇ ਇਸ ਤਰ੍ਹਾਂ ਦਾ ਇੱਕ ਭਗਤ ਦੇਖਿਆ, ਗੁਰਸਿੱਖ ਅਜੇ ਵੀ ਹੈ ਕਾਨਪੁਰ ਦੇ, ਸਰਦਾਰ ਬਹਾਦਰ ਸਿੰਘ। ਕਈ ਕਈ ਦਫਾ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਦਾ, ਸਵੇਰੇ ਤੋਂ ਸ਼ਾਮ ਤੱਕ ਖਤਮ ਨਹੀਂ ਹੁੰਦਾ, ਸਮਾਪਤ ਨਹੀਂ, 4-5 ਪੌੜੀਆਂ ਤੇ ਰੁਕਿਆ ਰਹੇ, ਰੋਟੀ ਖਾਣ ਪਾਨ ਵੀ ਭੁੱਲ ਜਾਂਦਾ।
ਪਹਿਲੇ ਪਹਿਲੇ ਤੇ ਕਾਨਪੁਰ ਦੇ ਸਾਰੇ ਹੀ ਕਹਿਣ ਲੱਗੇ ਪਾਗਲ ਹੈ। ਬਹੁਤ ਵੱਡਾ ਕੱਪੜੇ ਦਾ ਵਪਾਰੀ ਸੀ, ਐਲਗਨ ਮਿਲ ਦੀ ਉਹਦੇ ਕੋਲ ਆਲ ਇੰਡੀਆ ਦੀ ਏਜੰਸੀ ਸੀ, ਕਰੋੜਾਂਪਤੀ ਬੰਦਾ। ਫਿਰ ਵਾਹਿਗੁਰੂ ਮੰਤਰ ਦਾ ਜਪ ਕਰਨ ਲੱਗ ਪਿਆ, ਖੇਡ ਬਣ ਗਈ, ਪੂਰਬਲੇ ਸੰਸਕਾਰ। ਹਸਨ ਕਹਿੰਦਾ ਮੈਨੂੰ ਸ਼ੱਕ ਤੇ ਸੀ ਤੂੰ ਪਾਗਲ ਹੈ, ਅੱਜ ਪੱਕਾ ਸਬੂਤ ਮਿਲ ਗਿਆ, ਪਾਗਲ ਹੈ। ਸੂਈ ਘਰ ਦੇ ਚ ਗੁੰਮ ਹੋਈ ਹੈ, ਲੱਭਦੀ ਇੱਥੇ ਪਈ ਹੈ, ਘਰ ਦੇ ਚ ਲੱਭ। ਹੁਣ ਪਤਾ ਰਾਬੀਆ ਨੇ ਕੀ ਆਖਿਆ, ਘਰ ਦੇ ਚ ਕਿਵੇਂ ਲੱਭਾਂ, ਅੰਧੇਰਾ ਹੈ, ਉੱਥੇ ਮਸ਼ਾਲ ਕੋਈ ਨਹੀਂ, ਅੰਧੇਰਾ ਹੈ। ਹਸਨ ਕਹਿੰਦਾ ਜਿੱਥੇ ਸੂਈ ਗੁੰਮ ਹੋਈ ਹੈ ਉੱਥੇ ਅੰਧੇਰਾ ਹੈ, ਜਿੱਥੇ ਸੂਈ ਹੈ ਨਹੀਂ ਉੱਥੇ ਚਾਨਣਾ ਹੈ। ਤੂੰ ਚਾਨਣੇ 'ਚ ਵੀ ਲੱਭ ਕੇ ਕਿਸ ਤਰ੍ਹਾਂ ਸੂਈ ਲੱਭੇਗੀ? ਪਤਾ ਹੈ ਰਾਬੀਆ ਨੇ ਕੀ ਆਖਿਆ, ਹਸਨ ਇਹੀ ਤੇ ਮੈਂ ਤੈਨੂੰ ਰੋਜ਼ ਕਹਿੰਦੀ ਹਾਂ, ਜਿੱਥੇ ਖੁਦਾ ਹੈ ਉੱਥੋਂ ਦੀ ਤੈਨੂੰ ਸਮਝ ਨਹੀਂ, ਤੇ ਜਿਹਦੀ ਤੈਨੂੰ ਸਮਝ ਉੱਥੇ ਤੈਨੂੰ ਲੱਭਦਾ ਕੋਈ ਨਹੀਂ। ਤੂੰ ਧਿਆਨ ਅੰਤਰਮੁਖੀ ਕਰ, ਸੂਈ ਉੱਥੇ ਪਈ ਹੈ, ਧਿਆਨ ਅੰਦਰ ਲੈ ਜਾ। ਇੱਥੇ ਧੁਨ ਧਿਆਨ ਦੀ ਸਾਧਨਾ ਹੈ। ਧਰਮ ਦਾ ਮਾਰਗ ਧਿਆਨ ਦਾ ਮਾਰਗ ਹੈ। ਧਿਆਨ ਧਰੋ ਤੈ ਕੋ ਮਨ ਮੈਂ, ਜੈ ਕੋ ਅਮਿਤ ਹੋਇ ਸਵੈ ਜਗ ਛਾਇਓ। ਹਸਨ ਇਹੀ ਤੇ ਮੈਂ ਤੈਨੂੰ ਰੋਜ਼ ਕਹਿੰਦੀ ਹਾਂ, ਅੱਜ ਪ੍ਰਤੱਖ ਰੂਪ ਵਿੱਚ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਜਿੱਥੇ ਸੂਰਜ ਦਾ ਚਾਨਣਾ ਹੈ ਇਹਦੇ 'ਚ ਖੁਦਾ ਨੂੰ ਨਹੀਂ ਲੱਭ ਸਕੇਗਾ, ਤੇ ਜਿਸ ਹਿਰਦੇ ਦੇ ਰੋਮ ਰੋਮ ਦੇ 'ਚ ਵਸਿਆ ਉਹਦੀ ਤੈਨੂੰ ਸਮਝ ਕੋਈ ਨਹੀਂ, ਅੰਧੇਰਾ, ਅਗਿਆਨਤਾ ਅੰਦਰ ਆ। ਕਿਉਂਕਿ ਹਸਨ ਨੇ ਕਿਹਾ ਸੂਈ ਜਦ ਅੰਦਰ ਖੋਈਏ ਤੋ ਅੰਦਰ ਜਾ, ਅੰਦਰ ਚਾਨਣਾ ਕਰ। ਰਾਬੀਆ ਬੋਲ ਪਈ, ਇਹੀ ਤੇ ਮੈਂ ਤੈਨੂੰ ਕਹਿ ਰਹੀ ਹਾਂ, ਅੰਦਰ ਦਾ ਦੀਵਾ ਜਲਾ, ਕਿ ਤੇਲ ਦੀਵਾ ਇਉਂ ਜਲੇ, ਕਰ ਚਾਨਣ ਸਾਹਿਬ ਤਉ ਮਿਲੇ, ਅੰਦਰ ਦਾ ਦੀਪਕ ਜਲਾ, ਇਹੀ ਤੇ ਮੈਂ ਕਹਿ ਰਹੀ ਹਾਂ ਤੈਨੂੰ। ਕਹਿੰਦੇ ਨੇ ਹਸਨ ਪੈਰੀ ਪੈ ਗਿਆ, ਗੱਲ ਸਮਝ ਚ ਆ ਗਈ, ਗੱਲ ਪੱਲੇ ਪੈ ਗਈ। ਹੁਣ ਮੈਂ ਫਿਰ ਅਰਜ਼ ਕਰਾਂ, ਜੋ ਅੰਦਰ ਪਦਾਰਥ ਦੀ ਤਲਾਸ਼ ਕਰੇ, ਧਨ ਦੀ ਤਲਾਸ਼ ਕਰੇ, ਨਾ ਸਮਝ ਹੈ। ਤੇ ਜੋ ਬਾਹਰ ਪਰਮਾਤਮਾ ਦੀ ਤਲਾਸ਼ ਕਰੇ, ਗੁਰਬਾਣੀ ਕਹਿੰਦੀ ਏ ਬਾਹਰ ਟੋਲੇ ਸੋ ਭਰਮ ਹੋਣਾ।
ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਇਹ ਪਦਾਰਥ ਤੇਰੇ ਨਾਲ ਸਮਾਏ ਨਹੀਂ, ਲੱਭਣੇ ਪੈਣਗੇ, ਭੱਜ ਦੌੜ ਕੇ ਲੱਭਣੇ ਪੈਣਗੇ, ਕਿਰਤ ਧੱਕੇ ਦੇ ਧੱਕੇ ਖਾਣੇ ਪੈਣਗੇ। ਇਹ ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸਚੇ ਜਾਣਾ ਪਏਗਾ, ਕਿਰਤ ਕਰਨੀ ਪਏਗੀ, ਭੱਜਣਾ ਪਏਗਾ, ਦੌੜਨਾ ਪਏਗਾ। ਪਰ ਜਿੱਥੇ ਤੂੰ ਹੈ, ਜਿੱਥੇ ਵੀ ਹੈ, ਉੱਥੇ ਪਰਮਾਤਮਾ ਹੈ। ਜੁੜਨਾ ਪਏਗਾ, ਅੰਦਰ ਆਣਾ ਪਏਗਾ। ਇਹ ਧਿਆਨ ਸਾਧਨਾ ਹੈ। ਧਿਆਨ ਚੱਲਿਆ ਵੀ ਹੈ ਕਿ ਨਹੀਂ, ਧਿਆਨ ਕਿੱਥੇ ਤੱਕ ਪਹੁੰਚਿਆ ਹੈ, ਪਹੁੰਚ ਵੀ ਗਿਆ ਹੈ ਕਿ ਨਹੀਂ, ਇਹ ਸਾਰੀਆਂ ਵਿਚਾਰਾਂ ਲੜੀਵਾਰ ਮੈਂ ਕੱਲ੍ਹ ਤੋਂ ਤੁਹਾਡੇ ਸਾਹਮਣੇ ਆਰੰਭ ਕਰਨ ਦੀ ਨਿਮਾਣੀ ਕੋਸ਼ਿਸ਼ ਕਰਾਂਗਾ। ਤੇ ਇਸ ਨੂੰ ਇਸ ਤਰ੍ਹਾਂ ਲੈਣਾ, ਅਪ ਤਨ ਕਾ ਜੋ ਕਰੇ ਵਿਚਾਰ, ਆਪਣੀ ਵਿਚਾਰ ਆਪ ਕਰਨੇ। ਧਿਆਨ ਚੱਲਿਆ ਵੀ ਹੈ ਕਿ ਨਹੀਂ, ਚੱਲਿਆ ਤੇ ਕਿੱਥੇ ਤੱਕ ਪਹੁੰਚਿਆ ਔਰ ਪਹੁੰਚ ਵੀ ਗਿਆ ਹੈ ਕਿ ਨਹੀਂ, ਇਹ ਫੈਸਲਾ ਅਸੀਂ ਆਪ ਕਰਨਾ ਹੈ। ਇਹਨੂੰ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਤੂੰ ਖੁਦ ਬਾ ਮੁਨਸਫ ਸ਼ੁਦ, ਆਪਣਾ ਮੁਨਸਫ ਆਪ ਬਣ, ਆਪਣੀ ਜੱਜਮੈਂਟ ਆਪ ਕਰ, ਦੂਜੇ ਕੋਲ ਨਾ ਕਹਿਲਵਾ ਤੂੰ ਭਗਤ ਹੈ ਕਿ ਨਹੀਂ, ਬ੍ਰਹਮ ਗਿਆਨੀ ਹੈ ਕਿ ਨਹੀਂ, ਗੁਰਮੁਖ ਹੈ ਕਿ ਨਹੀਂ, ਸੰਤੋਖੀ ਹੈ ਕਿ ਨਹੀਂ, ਤੂੰ ਗਿਆਨੀ ਹੈ ਕਿ ਨਹੀਂ, ਇਹ ਦੂਜੇ ਕੋਲ ਫੈਸਲਾ ਨਾ ਕਰ, ਆਪਣਾ ਫੈਸਲਾ ਆਪ ਕਰ। ਦੂਜਾ ਤੇਰੇ ਬਾਰੇ ਕੀ ਜਾਣਦਾ, ਤੇਰੇ ਧਿਆਨ ਕਿੱਥੇ, ਤੇਰਾ ਤਨ ਕਿੱਥੇ ਹੈ, ਇਹ ਦੂਜੇ ਨੂੰ ਪਤਾ ਹੈ। ਤੇਰਾ ਧਿਆਨ ਕਿੱਥੇ, ਤੇਰਾ ਮਨ ਕਿੱਥੇ, ਕਿਸੇ ਨੂੰ ਕੀ ਪਤਾ। ਇਸ ਵਾਸਤੇ ਤੂੰ ਖੁਦ ਬਾ ਮੁਨਸਫ ਸ਼ੁਦ, ਆਪਣਾ ਫੈਸਲਾ ਆਪ ਕਰ। ਤੂੰ ਕੀ ਹੈ, ਤੂੰ ਕਿੱਥੇ ਹੈ ਔਰ ਤੂੰ ਕੌਣ ਹੈ, ਇਹ ਆਪਣਾ ਫੈਸਲਾ ਆਪ ਕਰ। ਅਗਰ ਸਹੀ ਫੈਸਲਾ ਕਰਨ ਦੀ ਜਾਂਚ ਆਵੇ, ਕਈ ਦਫਾ ਮਨੁੱਖ ਦੂਜਿਆਂ ਦੇ ਬਹੁਤ ਵੱਡੇ ਵੱਡੇ ਫੈਸਲੇ ਕਰ ਲੈਂਦਾ ਹੈ, ਯਕੀਨ ਜਾਣੋ ਆਪਣੇ ਤੇ ਛੋਟਾ ਫੈਸਲਾ ਵੀ ਨਹੀਂ ਕਰ ਸਕਦਾ। ਔਰ ਜੋ ਆਪਣੇ ਬਾਰੇ ਗਲਤ ਹੈ, ਬੜੇ ਧਿਆਨ ਨਾਲ ਸੁਣ ਲੈਣਾ, ਮੈਂ ਨਹੀਂ ਮੰਨਦਾ ਉਹ ਦੂਜਿਆਂ ਬਾਰੇ ਸਹੀ ਹੋ ਸਕਦਾ। ਇਹਨੂੰ ਇਸ ਤਰ੍ਹਾਂ ਵੀ ਲੈ ਲੈਣਾ, ਜੋ ਆਪਣੇ ਬਾਰੇ ਗਲਤ ਹੈ ਕਿਸ ਤਰ੍ਹਾਂ ਮੰਨ ਲਈਏ ਦੂਜਿਆਂ ਬਾਰੇ ਸਹੀ ਹੋ ਸਕਦਾ ਹੈ? ਜੋ ਆਪਣਾ ਹੀ ਫੈਸਲਾ ਗਲਤ ਕਰਦਾ ਹੈ, ਇਸ ਮਨੁੱਖ ਦਾ ਦੂਜਿਆਂ ਦਾ ਫੈਸਲਾ ਕਤਈ ਸਹੀ ਨਹੀਂ ਹੋ ਸਕਦਾ, ਕਤਈ ਸਹੀ ਨਹੀਂ ਹੋ ਸਕਦਾ। ਤੂੰ ਖੁਦ ਬਾ ਮੁਨਸਫ, ਆਪਣਾ ਫੈਸਲਾ ਆਪ ਕਰ। ਤੂੰ ਕੀ ਹੈ, ਤੂੰ ਕਿੱਥੇ ਹੈ, ਤੇਰਾ ਧਿਆਨ ਕਿੱਥੇ ਹੈ, ਧਿਆਨ ਚੱਲਿਆ ਵੀ ਹੈ ਕਿ ਨਹੀਂ, ਚੱਲਿਆ ਹੈ ਤੇ ਕਿੱਥੇ ਤੱਕ ਪਹੁੰਚਿਆ ਹੈ ਔਰ ਮੰਜ਼ਿਲ ਤੇ ਅਪੜਿਆ ਹੈ ਕਿ ਨਹੀਂ। ਗੁਰਬਾਣੀ ਦੀ ਰੋਸ਼ਨੀ 'ਚ ਦਾਸ ਇਹ ਤੁਹਾਡੇ ਸਾਹਮਣੇ ਸ਼ਾਮ ਨੂੰ ਵਿਚਾਰਾਂ ਆਰੰਭ ਕਰੇਗਾ। ਗਾਲਬਨ 20 ਤਰੀਕ ਤੱਕ ਦਾਸ ਨੇ ਤੁਹਾਡੇ ਜੋ ਹੈ ਚਰਨ ਪਰਸਣੇ ਨੇ। ਮੈਂ ਇਤਨਾ ਲੰਬਾ ਬਾਹਰ ਰਿਹਾ ਘੱਟ ਹਾਂ, ਦੋ ਦੋ ਚਾਰ ਚਾਰ ਦਿਨ, ਪੰਜ ਪੰਜ ਸੱਤ ਸੱਤ ਦਿਨ ਦੀ ਦਾਸ ਦੀ ਹਾਜ਼ਰੀ ਹੁੰਦੀ ਹੈ, ਪਰ ਵਾਅਦਾ ਪਿੱਛੇ ਮੈਂ ਕਰ ਗਿਆ ਸੀ ਵੀ 2 ਹਫ਼ਤੇ ਠਹਿਰਾਂਗੇ, ਤੋ ਗਾਲਬਨ ਇਹ 15 16 ਦਿਨ 17 ਦਿਨ ਜਿਤਨੇ ਬਣਦੇ ਨੇ ਤੁਹਾਡੇ ਚਰਨ ਪਰਸਾਂਗੇ। ਇਹਦੇ 'ਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ, ਬਿਨੈ ਹੈ, ਸ਼ਬਦ ਦਾ ਸਾਰ ਗੁਰੂ ਆਸ਼ੇ ਮੁਤਾਬਕ ਮੈਨੂੰ ਸੋਝ ਦੇਣ, ਸਮਝ ਦੇਣ ਕਿ ਮੈਂ ਉਹਨਾਂ ਦਾ ਆਸ਼ਰਾ ਪੜ੍ਹ ਕੇ ਇੱਕ ਪਾਠੀ ਦੀ ਤਰ੍ਹਾਂ ਤੁਹਾਨੂੰ ਸਰਵਨ ਕਰਾ ਸਕਾਂ। ਭੁੱਲ ਚੁੱਕ ਦੀ ਸ਼ਮਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।